ਖਸੇ ਦੇਵ ਗੈਣੰ, ਭਜੀ ਸਰਬ ਸੈਣੰ, ਲਖੀ ਮਰੀਚ ਨੈਣੰ। ਫਿਰਿਓ ਰੋਸ ਪ੍ਰੇਰਿਓ, ਮਨੋ ਸਾਪ ਛੇੜਿਓ, ਹਣਿਓ ਰਾਮ ਬਾਣੰ, ਕਰਿਓ ਸਿੰਧ ਪਿਆਣੰ। ਤਜਿਓ ਰਾਜ ਦੇਸ਼ੰ, ਲਇਓ ਜੋਗ ਭੇਸੰ, ਸੋ ਬਸਤਰੰ ਉਤਾਰੇ, ਭਗਵੇ ਬਸਤਰ ਧਾਰੇ। ਬਸਿਓ ਲੰਕ ਬਾਗੰ, ਪੁਨਰ ਦਰੋਹ ਤਿਆਗੰ, ਸਰੋਸੰ ਸੁਬਾਹੰ, ਚਲਿਓ ਲੈ ਸਿਪਾਹੰ। ਠਟਿਓ ਆਣ ਜੁਧੰ, ਭਇਓ ਨਾਦ ਉਦੰ। ਸੁਭੰ ਸੈਣ ਸਾਜੀ, ਤੁਰੇ ਤੁੰਦ ਤਾਜੀ, ਗਜਾ ਜੂਹ ਗੱਜੇ, ਧੁਣੰ ਮੇਘ ਲੱਜੇ। ਢਕਾ ਢੁਕ ਢਾਲੰ, ਸੁਭੀ ਪੀਤ ਲਾਲੰ, ਗਹੇ ਸ਼ਸਤਰ ਉਠੇ, ਸਰੰ ਧਾਰ ਬੁੱਠੇ। ਬਹਿ ਅਗਨ ਅਸਤਰੰ, ਛੁੱਟੇ ਸਰਬ ਸ਼ਸਤਰੰ, ਰੰਗੇ ਸ਼ਰੋਣ ਐਸੇ, ਚੜੇ ਬਿਆਹ ਜੈਸੇ। ਘਣੇ ਘਾਏ ਘੂਮੇ, ਮਦੀ ਜੈਸ ਝੂਮੇ, ਗਹੇ ਬੀਰ ਐਸੇ, ਫੁਲੇ ਫੂਲ ਜੈਸੇ। ਹਨਿਓ ਦਾਨਵੇਸੰ, ਭਇਓ ਆਪ ਭੇਸੰ, ਬਜੇ ਘੋਰ ਬਾਜੇ, ਧੁਣੰ ਅਬਰ ਲਾਜੇ। ਰਥੀ ਨਾਗ ਕੂਟੇ, ਫਿਰੈ ਬਾਜ ਛੂਟੇ, ਭਇਓ ਜੁਧ ਭਾਰੀ, ਛੁਟੀ ਰੁਦਰ ਤਾਰੀ। ਬਜੇ ਘੰਟ ਭੇਰੀ, ਡਹੇ ਡਾਮ ਡੇਰੀ। ਰਣੰਕੇ ਨਿਸ਼ਾਣੰ, ਕਣਛੇ ਕਿਕਾਣੰ, ਤਹਾ ਧੂਹ ਧੋਪੰ, ਟਕਾ ਟੂਕ ਟੋਪੰ, ਕਟੇ ਚਰਮ ਬਰਮੰ, ਪਲਿਓ ਛਤਰ ਧਰਮੰ। ਭਇਓ ਦੁੰਦ ਜੁਧੰ, ਭਰਿਓ ਰਾਮ ਕ੍ਰੁੱਧੰ, ਕਟੀ ਦੁਸ਼ਟ ਬਾਹੰ, ਸੰਘਾਰਿਓ ਸੁਬਾਹੰ। ਤ੍ਰਸੇ ਦੈਤ ਭਾਜੇ, ਰਣੰ ਰਾਮ ਗਾਜੇ, ਭੁਅੰ ਭਾਰ ਉਤਾਰਿਓ, ਰਿਖੀਸ਼ੰ ਉਬਾਰਿਓ। ਸਭੈ ਸਾਧ ਹਰਖੇ, ਭਏ ਜੀਤ ਕਰਖੇ, ਕਰੈ ਦੇਵ ਅਰਚਾ, ਰਰੈ ਵੇਦ ਚਰਚਾ।
ਰਰੈ ਬਿੰਦੀ ਨਾਲ। ਰਰੈ ਵੇਦ ਚਰਚਾ।
ਰਰੈ ਵੇਦ ਚਰਚਾ। ਭਇਓ ਜਗ ਪੂਰੰ, ਗਏ ਪਾਪ ਦੂਰੰ, ਸੁਰੰ ਸਰਬ ਹਰਖੇ, ਧਨੰ ਧਾਰ ਬਰਖੇ। ਇਤਿ ਸ੍ਰੀ ਬਚਿੱਤਰ ਨਾਟਕ ਗ੍ਰੰਥ ਰਾਮਾ ਅਵਤਾਰੇ।
ਗ੍ਰੰਥ, ਥੱਥੇ ਨੂੰ ਲਾਮ ਲਾ ਲਓ ਜੀ।
ਇਤਿ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਰਾਮਾ ਅਵਤਾਰੇ ਕਥਾ।
ਰਾਮ ਅਵਤਾਰੇ।
ਰਾਮ ਅਵਤਾਰੇ। ਕਥਾ। ਮੰਮੇ ਨੂੰ ਕੰਨਾ ਜੀ। ਵਾਵਾ ਹੈ। ਆੜਾ ਪਾ ਦੇਣਾ।
ਨਾ, ਆੜਾ ਕਿਉਂ? ਅਵਤਾਰੇ ਬਸ। ਰਾਮ ਅਵਤਾਰੇ।
ਰਾਮ ਅਵਤਾਰੇ ਕਥਾ ਸੁਬਾਹ ਮਰੀਚ ਬਧ ਹੈ ਜਗ ਸੰਪੂਰਨ ਕਰਨੰ ਸਮਾਪਤ। ਅਥ ਸੀਤਾ ਸੁਯੰਬਰ ਕਥਨੰ ਰਸਾਵਲ ਛੰਦ। ਰਚਿਓ ਸੁਯੰਬਰ ਸੀਤਾ ਮਹਾ ਸੁਧ ਗੀਤਾ, ਬਿਧੰ ਚਾਰ ਬੈਣੀ ਮ੍ਰਿਗੀ ਰਾਜ ਨੈਣੀ। ਸੁਣਿਓ ਮੋਨ ਨੇਸੰ ਚਤੁਰ ਚਾਰ ਦੇਸੰ, ਲਇਓ ਸੰਗ ਰਾਮੰ ਚਲਿਓ ਧਰਮ ਧਾਮੰ। ਸੁਨੋ ਰਾਮ ਪਿਆਰੇ ਚਲੋ ਸਾਥ ਹਮਾਰੇ, ਸੀਆ ਸੁਯੰਬਰ ਕੀਨੋ ਨ੍ਰਿਪੰ ਬੋਲ ਲੀਨੋ। ਤਹਾਂ ਪਾਤਰ ਜਈਐ।
ਤਹਾਂ ਪ੍ਰਾਤ ਜਈਐ।
ਤਹਾਂ ਪ੍ਰਾਤ ਜਈਐ।